ਵੀਰੇ, ਥੋੜ੍ਹੇ ਜਿਹੇ ਪੈਸੇ ਦੇ ਦੋਗੇ?
ਕੌਣ ਆ ਤੂੰ? ਕਾਹਦੇ ਪੈਸੇ ਦੇ ਦਾਂ ਤੈਨੂੰ?
ਭੁੱਖ ਲੱਗੀ ਸੀਗੀ।
ਭੁੱਖ ਲੱਗੀ ਸੀ? ਉਹ ਕੰਮ ਨਹੀਂ ਕਰ ਸਕਦਾ ਕੋਈ? ਚੰਗਾ ਭਲਾ ਤੂੰ ਹੈਗਾ ਵਾ, ਸਰਦਾਰ ਬੰਦਾ ਵਾ, ਹੱਥ ਪੈਰ ਤੇਰੇ ਸਲਾਮਤ ਨੇ।
ਵੀਰੇ, ਕੰਮ ਲੱਭਦਾ ਪਿਆ, ਕੋਈ ਮਿਲਦਾ ਹੀ ਨਹੀਂ।
ਉਹ ਜੇ ਕੰਮ ਨਹੀਂ ਲੱਭਦਾ ਪਿਆ, ਥੋੜੀ ਭੀਖ ਮੰਗਣੀ ਸ਼ੁਰੂ ਕਰ ਦੋ। ਕੰਮ ਲੱਭੋ ਹੋਰ। ਕਿੱਥੇ ਰਹਿਣਾ ਤੂੰ?
ਮੈਂ ਉੱਧਰ ਰਹਿਣਾ ਵੀਰੇ, ਥੋੜਾ ਦੂਰ।
ਤੇ ਇੱਥੇ ਕੀ ਕਰਦਾ ਪਿਆ ਵਾ ਫਿਰ?
ਕੰਮ ਲੱਭਣ ਆਇਆ ਸੀਗਾ।
ਉਹ ਪਤਾ ਮੈਨੂੰ ਤੇਰੇ ਵਰਗਿਆਂ ਦਾ, ਮਿੰਟ ਲਾਉਂਦੇ ਨੇ ਚੋਰੀ ਕਰਨ ਨੂੰ। ਚੰਗੇ ਭਲੇ ਹੱਥ ਹੈਗੇ ਨੇ, ਅੱਜ ਕੱਲ ਦੀ ਪੀੜ੍ਹੀ ਕੰਮ ਕਰਕੇ ਰਾਜੀ ਨਹੀਂ। ਪੰਜਾਬ ਦੇ ਹਾਲਾਤ ਨਾ ਤਾਂ ਹੀ ਦਿਨੋਂ ਦਿਨ ਮਾੜੇ ਹੋਈ ਜਾਂਦੇ ਆ। ਬਸ ਲੁੱਟਾਂ ਖੋਹਾਂ ਕਰ ਲੋ ਤੇ ਗੁਜ਼ਾਰਾ ਹੋ ਜਾਂਦਾ ਘਰ ਦਾ।
ਕੀ ਹੋ ਗਿਆ ਤੈਨੂੰ ਸਵੇਰੇ ਸਵੇਰੇ?
ਉਹ ਭਾਜੀ, ਮੈਂ ਤਾਂ ਨਾ ਗਲੀ 'ਚ ਪੈਸੇ ਗਿਣਦਾ ਆ ਰਿਹਾ ਸੀ। ਚੰਗਾ ਭਲਾ ਮੁੰਡਾ, ਪੱਗ ਵੀ ਬੰਨੀ ਹੋਈ, ਹੱਥ ਪੈਰ ਸਲਾਮਤ, ਪੈਸੇ ਖੋਹਣ ਲੱਗਾ ਸੀ ਮੇਰੇ ਤੋਂ। ਉਹ ਤਾਂ ਬਚਾਅ ਹੋ ਗਿਆ ਜੇ ਮੈਂ ਨਾ ਪਾਉਂਦਾ ਟਾਈਮ ਸਿਰ, ਤਾਂ ਉਹਨੇ ਖੋਹ ਲੈਣੇ ਸੀ ਪੈਸੇ।
ਤੇ ਤੂੰ ਪੈਸੇ ਕੱਢੇ ਕਿਉਂ ਗਲੀ 'ਚ?
ਉਹ ਭਾਜੀ, ਮੈਂ ਕਿਹਾ ਪੇਮੈਂਟ ਲੈਣ ਆਣੀ, ਮੈਂ ਦੇਖ ਲਾਂ ਪੂਰੀ ਹੈਗੀ ਕਿ ਨਹੀਂ ਹੈਗੀ। ਭਾਜੀ, ਸਮਝ ਹੀ ਨਹੀਂ ਲੱਗਦੀ ਵੀ ਪੰਜਾਬ ਦੇ ਹਾਲਾਤ ਨਾ ਦਿਨੋਂ ਦਿਨ ਮਾੜੇ ਹੁੰਦੇ ਜਾ ਰਹੇ ਆ। ਕੰਮ ਕਰਕੇ ਰਾਜੀ ਨਹੀਂ ਕੋਈ।
ਵੀਰੇ, ਕੋਈ ਕੰਮ ਮਿਲ ਜੂਗਾ?
ਕੰਮ?
ਓਏ, ਤੂੰ ਪਿੱਛਾ ਕਰਦੇ ਕਰਦੇ ਦੁਕਾਨ ਤੇ ਆ ਗਿਆ ਵਾ? ਤੈਨੂੰ ਮੈਂ ਉੱਥੇ ਮਨਾ ਵੀ ਕੀਤਾ ਵਾ। ਵੀਰੇ, ਉਹੀ ਮੁੰਡਾ ਵਾ ਜਿਹਨੇ ਪੈਸੇ ਖੋਹ ਲੈਣੇ ਸੀ ਮੇਰੇ ਤੋਂ।
ਉਹ ਨਹੀਂ ਵੀਰੇ, ਪੈਸੇ ਨਹੀਂ ਖੋਹੇ ਸੀ, ਝੂਠ ਨਾ ਬੋਲੋ।
ਉਹ ਖੋਹੇ ਨਹੀਂ, ਪਰ ਖੋਹ ਹੀ ਲੈਣੇ ਸੀ ਜੇ ਮੈਂ ਟਾਈਮ ਸਿਰ ਨਾ ਪਾਉਂਦਾ ਜੇਬ 'ਚ।
ਇੱਕ ਮਿੰਟ, ਕੀ ਗੱਲ ਕਾਕਾ, ਪੈਸੇ ਖੋਹਣ ਲੱਗਿਆ ਸੀ ਮੁੰਡੇ ਦੇ?
ਉਹ ਨਹੀਂ ਵੀਰੇ, ਮੈਂ ਨਾ ਕੰਮ ਲੱਭਦਾ ਪਿਆ ਸੀਗਾ ਤੇ ਮੈਨੂੰ ਭੁੱਖ ਲੱਗੀ ਸੀ। ਮੈਂ ਸਵੇਰ ਦਾ ਕੰਮ ਲੱਭਦਾ, ਕਿਤੇ ਕੰਮ ਮਿਲਿਆ ਨਹੀਂ ਤੇ ਕਿਸੇ ਨੇ ਕੁਛ ਖਵਾਇਆ ਨਹੀਂ। ਮੈਂ ਕਿਹਾ ਚੱਲ ਸਰਦਾਰ ਬੰਦਾ, ਪੁੱਛ ਕੇ ਹੈਲਪ ਹੋ ਜੂਗੀ ਮੇਰੀ।
ਉਹ ਬੱਸ ਬੱਸ, ਜਾਣਦਾ ਮੈਂ ਤੁਹਾਡੇ ਵਰਗਿਆਂ ਨੂੰ। ਵੀਰੇ, ਇਹਨੂੰ ਭਜਾਓ ਦੁਕਾਨ ਤੋਂ, ਨਹੀਂ ਤਾਂ ਕੁਛ ਨਾ ਕੁਛ ਇਹਨੇ ਚੱਕ ਲੈਣਾ ਵਾ।
ਖੜ ਜਾ, ਇੱਥੇ ਹੀ ਖੜੇ ਆ ਆਪਾਂ, ਏਦਾਂ ਕਿੱਦਾਂ ਹੋ ਜਾਊਗਾ ਕੁਛ? ਕੀ ਗੱਲ ਛੋਟੇ ਵੀਰ, ਕੰਮ ਲੱਭ ਰਿਹਾ?
ਹਾਂਜੀ ਵੀਰੇ।
ਤੇ ਪੈਸੇ ਮੰਗੇ ਕਿਉਂ ਸੀ, ਮੈਨੂੰ ਆਹ ਦੱਸ ਫਿਰ।
ਵੀਰੇ, ਭੁੱਖ ਲੱਗੀ ਸੀ।
ਆ ਸਿਰ ਤੇ ਜਿਹੜੀ ਬੰਨੀ ਹੈ ਨਾ, ਇਹਦੇ ਨਾਲ ਕਈ ਜ਼ਿੰਮੇਵਾਰੀਆਂ ਨੇ। ਆਪਾਂ ਮੰਗ ਕੇ ਖਾਣ ਵਾਲੀ ਕੌਮ ਨਹੀਂ ਹੈਗੇ। ਹੱਥ ਪੈਰ ਚੱਲਦੇ ਆ ਨਾ?
ਹਾਂਜੀ ਵੀਰੇ।
ਰੱਬ ਨੇ ਬੋਲਣਾ ਵੀ ਸਿਖਾਇਆ ਨਾ, ਇਹ ਆਪਾਂ ਮੰਗਣ ਵਾਸਤੇ ਨਹੀਂ ਬਣੇ। ਕੰਮ ਨਹੀਂ ਮਿਲਿਆ, ਉਹ ਅਲੱਗ ਗੱਲ ਆ, ਪਰ ਆਪਾਂ ਪੈਸੇ ਮੰਗਣ ਵਾਲੇ ਥੋੜੀ ਆ ਯਾਰ। ਕੀ ਗੱਲ, ਘਰ ਦੇ ਕੀ ਕਰਦੇ ਆ?
ਘਰ ਦੇ ਕੰਮ ਕਰਦੇ ਸਾਰੇ, ਤੇ ਉਹ ਕਹਿੰਦੇ ਆ ਕਿ ਤੂੰ ਵੀ ਕੰਮ ਕਰ, ਤਾਂ ਹੀ ਪੈਸੇ ਦੇਣਗੇ।
ਇਹ ਤਾਂ ਉਹਨਾਂ ਨੇ ਸਿਆਣੀ ਗੱਲ ਕਹੀ ਆ, ਪਰ ਇਹਦਾ ਮਤਲਬ ਇਹ ਥੋੜੀ ਆ ਜੇ ਕੰਮ ਨਹੀਂ ਮਿਲੂਗਾ ਤੇ ਆਪਾਂ ਪੈਸੇ ਮੰਗਣ ਲੱਗ ਜਾਂਗੇ ਲੋਕਾਂ ਤੋਂ। ਇਹ ਗੱਲ ਸ਼ੋਭਾ ਥੋੜੀ ਦਿੰਦੀ ਆ ਆਪਾਂ ਨੂੰ।
ਭੁੱਖ ਲੱਗੀ ਸੀ ਵੀਰੇ।
ਭੁੱਖ ਦੇ ਤਾਂ ਮਾਰੇ ਹੋਏ ਆਂ, ਭੁੱਖ ਲੱਗਦੀ ਆ, ਆਪਾਂ ਕਿਸੇ ਅੱਗੇ ਵੀ ਹੱਥ ਅੱਡਣ ਲੱਗ ਜਾਂਦੇ ਆਂ। ਦੇਖ ਵੀਰੇ, ਆਪਣੇ ਗੁਰੂਆਂ ਨੇ ਕਿਹਾ, ਸਿਰਫ ਗੁਰੂ ਗ੍ਰੰਥ ਸਾਹਿਬ ਅੱਗੇ ਹੱਥ ਅੱਡਣੇ ਆ, ਕਿਸੇ ਬੰਦੇ ਅੱਗੇ ਨਹੀਂ, ਸਮਝਿਆ?
ਹਾਂਜੀ ਵੀਰੇ।
ਨਾਲੇ ਜਿੱਥੇ ਤੱਕ ਕੰਮ ਦੀ ਲੋੜ ਆ ਨਾ, ਪੰਜਾਬ 'ਚ ਕਿੱਥੇ ਕੰਮ ਮਿਲਦੇ ਨੇ ਅੱਜ ਕੱਲ੍ਹ? ਕੰਮ ਕਰ ਲੇਗਾ?
ਹਾਂਜੀ ਵੀਰੇ।
ਕਿਹੜਾ ਕੰਮ ਕਰ ਲੇਗਾ?
ਜਿਹੜਾ ਤੁਸੀਂ ਕਹੋਗੇ ਵੀਰੇ।
ਪੱਕਾ?
ਹਾਂਜੀ ਵੀਰੇ।
ਅੰਦਰੋਂ ਜਜ਼ਬਾ ਹੈਗਾ?
ਹਾਂਜੀ ਵੀਰੇ।
ਕਿਸੇ ਕੋਲ ਪੈਸੇ ਤਾਂ ਨਹੀਂ ਮੰਗੇਗਾ?
ਨਹੀਂ ਵੀਰੇ।
ਕੰਮ ਕਰਕੇ ਖਾਏਗਾ?
ਹਾਂਜੀ, ਹਾਂਜੀ ਵੀਰੇ।
ਇਹ ਨਾ ਫੇਸ ਵਾਸ਼ ਆ, ਠੀਕ ਆ? 200 ਰੁਪਏ ਦਾ ਇੱਕ ਹੈ। ਆਹ ਸਾਰੀਆਂ ਗਲੀਆਂ ਖੁੱਲ੍ਹੀਆਂ ਨੇ, ਜਿਹਦਾ ਮਰਜ਼ੀ ਗੇਟ ਖੜਕਾ ਦੇ ਜਾ ਕੇ, ਸਿਰਫ ਇੱਕ ਰਿਕੁਐਸਟ ਕਰਨੀ ਆ ਕਿ ਆਹ ਆਰਗੈਨਿਕ ਫੇਸ ਵਾਸ਼ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਤੇ 200 ਰੁਪਏ ਦਾ ਇੱਕ ਆ। ਤਿੰਨ ਨੇ, ਇਹ 600 ਰੁਪਏ ਦੇ ਵਿਕ ਜਾਣਗੇ। ਵੇਚ ਲੇਗਾ?
ਹਾਂਜੀ ਵੀਰੇ।
ਜੇ ਤੂੰ ਅੱਜ ਵੇਚ ਲੇਗਾ, ਤੂੰ ਏਦਾਂ ਸਮਝ ਤੇਰਾ ਕੋਈ ਇਮਤਿਹਾਨ ਹੋ ਰਿਹਾ। ਜੇ ਤੂੰ ਪਾਸ ਹੋ ਗਿਆ ਨਾ, ਤੈਨੂੰ ਇੱਕ ਨਵੀਂ ਚੀਜ਼ ਸਿਖਾਊਂਗਾ ਫਿਰ, ਫਿਰ ਤੈਨੂੰ ਮੰਗਣ ਦੀ ਲੋੜ ਨਹੀਂ ਪੈਣੀ।
ਠੀਕ ਆ ਵੀਰੇ।
ਜਾ ਫਿਰ ਲੈ ਜਾ। ਕਿੰਨੀ ਦੇਰ 'ਚ ਆ ਜਾਏਗਾ?
ਕਿੰਨੇ ਵਜੇ ਤੱਕ ਹੈਗੇ ਤੁਸੀਂ?
ਅਸੀਂ ਤਾਂ ਇੱਥੇ 9 ਵਜੇ ਤੱਕ ਆ, ਤੂੰ ਜਦੋਂ ਮਰਜ਼ੀ ਆ ਜੀਂ।
ਠੀਕ ਆ ਵੀਰੇ, ਮੈਂ ਹੁਣੀ ਆ ਗਿਆ, ਠੀਕ ਆ, ਵੇਚ ਕੇ।
ਭਾਜੀ, ਆਹ ਕੀ ਕੀਤਾ? ਨਾ ਕੋਈ ਆਪਾਂ ਨੂੰ ਉਹ ਜਾਣਦਾ, ਨਾ ਉਹਦਾ ਕੋਈ ਫੋਨ ਨੰਬਰ ਆ, ਤੇ 600 ਰੁਪਏ ਸਮਾਨ ਤੁਸੀਂ ਏਦਾਂ ਹੀ ਚੁਕਾਤਾ ਵਾ। ਜੇ ਲੈ ਕੇ ਅਗਲਾ ਭੱਜ ਗਿਆ ਫੇਰ?
ਕਿੱਥੇ ਚੱਲ ਜੂਗਾ? ਨਾਲੇ ਕੀ ਲੱਖਾਂ ਕਰੋੜਾਂ ਦਾ ਸਮਾਨ ਦੇਤਾ ਉਹਨੂੰ, ਕੀ ਪਤਾ ਸੱਚੀ ਮਜਬੂਰ ਹੋਵੇ ਉਹ।
ਭਾਜੀ, ਇਹਦੇ ਨਾਲੋਂ ਤਾਂ ਵਧੀਆ ਉਹਨੂੰ 10 ਰੁਪਏ ਦੇ ਦਿੰਦੇ, ਉਹ ਜ਼ਿਆਦਾ ਵਧੀਆ ਸੀ। 600 ਰੁਪਏ ਸਮਾਨ ਚੁਕਾਤਾ।
ਅੱਛਾ, 10 ਰੁਪਏ ਦੇ ਦਿੰਦੇ ਤਾਂ ਕਿ ਫੇਰ ਉਹ ਦਰ ਦਰ ਮੰਗਦਾ ਰਹਿੰਦਾ। ਕਾਕਾ, ਜਿਹੜੀ ਚੀਜ਼ ਤੈਨੂੰ ਮੈਂ ਅੱਜ ਸਿਖਾ ਦੇਣੀ ਹੈ ਨਾ, ਸਾਰੀ ਉਮਰ ਯਾਦ ਰੱਖੇਂਗਾ। ਕਿਤੇ ਨਹੀਂ ਜਾਂਦਾ ਉਹ, ਵੇਚ ਕੇ ਪੈਸੇ ਲੈ ਕੇ ਵਾਪਸ ਆਊਗਾ। ਜੇ ਨਾ ਆਇਆ, ਮੇਰਾ ਨਾਂ ਵੀ ਸੁਰਿੰਦਰ ਨਹੀਂ।
ਭਾਜੀ, ਮੈਨੂੰ ਨਹੀਂ ਲੱਗਦਾ, ਜਿਸ ਹਿਸਾਬ ਦੇ ਉਹਦੇ ਹਾਵ ਭਾਵ ਲੱਗਦੇ ਪਏ ਸੀ, ਕਿ ਉਹ ਆਊਗਾ ਵਾਪਸ।
ਹਰ ਕਿਸੇ ਨੂੰ ਇੱਕੋ ਤੱਕੜੀ 'ਚ ਨਹੀਂ ਤੋਲੀਦਾ ਕਾਕੇ। ਸਿਰ ਤੇ ਬੰਨ੍ਹੀ ਪੱਗ ਦਾ ਕੋਈ ਮਤਲਬ ਹੁੰਦਾ। ਕਈਆਂ ਨੇ ਪੱਗਾਂ 'ਚ ਸਿਰਫ ਸਿਰ ਫਸਾਏ ਹੁੰਦੇ ਆ ਤੇ ਕਈ ਉਹਦੀ ਅਹਿਮੀਅਤ ਸਮਝਦੇ ਹੁੰਦੇ ਆ। ਦੇਖਦੇ ਆ ਬੰਦਾ ਕਿਹੜਾ ਵਾ।
ਭਾਜੀ, ਹੁਣ ਕੀ ਦੇਖੀ ਇਹਨੇ ਘੜੀ? ਜਿਹੜਾ ਸਮਾਂ ਸੀ ਉਹ ਤਾਂ ਲੰਘ ਗਿਆ ਹੁਣ। ਜਿਹਨੇ ਕਮਾਣੇ ਸੀ ਅਗਲਾ ਕਮਾ ਗਿਆ। ਇਹਨਾਂ ਦਾ ਭਾਜੀ ਤੁਸੀਂ ਉਹਨੂੰ 10-20 ਰੁਪਏ ਦੇ ਕੇ ਕੁਝ ਖਵਾ ਦਿੰਦੇ ਨਾ ਤਾਂ ਵਧੀਆ ਸੀ। 5-600 ਦਾ ਨੁਕਸਾਨ ਕਰਾ ਲਿਆ। ਮੈਂ ਇੱਕ ਚੀਜ਼ ਦੇਖੀ ਹੈ ਭਾਜੀ, ਤੁਸੀਂ ਨਾ ਲੋੜ ਤੋਂ ਵੱਧ ਸਿਆਣੇ ਬਣ ਜਾਂਦੇ ਹੋ। ਨਾਲੇ ਲੋੜ ਤੋਂ ਵੱਧ ਸਿਆਣਾ ਬੰਦਾ ਨਾ ਹਮੇਸ਼ਾ ਘਾਟਾ ਹੀ ਖਾਂਦਾ ਵਾ। ਹੁਣ ਨਹੀਂ ਆਣਾ ਕਿਸੇ ਨੇ, ਦੇਖੀ ਜਾਓ ਬਾਹਰ।
ਆ ਗਿਆ?
ਹਾਂਜੀ ਵੀਰੇ।
ਬਾਵੇ, ਇਹ ਪੈਸੇ ਕਿੱਥੋਂ ਆਏ?
ਵੀਰੇ ਜੀ ਸਮਾਨ ਦਿੱਤਾ ਸੀਗਾ।
ਵੇਚਤਾ ਸਾਰਾ?
ਹਾਂਜੀ ਵੀਰੇ।
ਕਿੱਥੇ ਕਿੱਥੇ ਗਿਆ ਸੀ?
ਵੀਰੇ ਮੈਂ ਦੁਕਾਨਾਂ 'ਤੇ ਵੀ ਗਿਆ ਅਤੇ ਲੋਕਾਂ ਦੇ ਘਰ ਤੱਕ ਵੀ ਗਿਆ ਸੀਗਾ।
ਕਿੰਨੇ ਕੁ ਲੋਕਾਂ ਨੂੰ ਮਿਲਿਆ?
ਮੈਂ ਘੱਟੋ ਘੱਟ ਵੀਰੇ 30 ਲੋਕਾਂ ਨੂੰ ਮਿਲਿਆ ਸੀਗਾ।
ਕਿਸੇ ਨੇ ਕੁਛ ਮਾੜਾ ਤਾਂ ਨਹੀਂ ਕਿਹਾ?
ਨਹੀਂ ਵੀਰੇ, ਜਿਨ੍ਹਾਂ ਨੇ ਸਮਾਨ ਲੈਣਾ ਸੀ ਲੈ ਲਿਆ, ਅਤੇ ਬਾਕੀ ਵੀਰੇ ਲੋਕੀ ਫਾਲਤੂ ਗੱਲਾਂ ਤਾਂ ਕਰਦੇ ਹੁੰਦੇ ਆ।
ਸ਼ਾਬਾਸ਼ ਓਏ। ਤੇ ਪੈਸੇ ਆਰਾਮ ਨਾਲ ਦੇਤੇ ਸੀ ਸਾਰਿਆਂ ਨੇ?
ਹਾਂਜੀ ਵੀਰੇ, ਇੱਕ ਅੰਕਲ ਇਹੋ ਜਿਹੇ ਵੀ ਸੀਗੇ, ਉਹਨਾਂ ਨੇ ਸਮਾਨ ਵੀ ਦਿੱਤਾ, ਠੀਕ ਆ, ਅਤੇ ਉਹਨਾਂ ਨੇ ਆਸ਼ੀਰਵਾਦ ਵੀ ਦਿੱਤਾ ਮੈਨੂੰ।
ਆਸ਼ੀਰਵਾਦ ਤੈਨੂੰ ਨਹੀਂ, ਤੇਰੀ ਮਿਹਨਤ ਨੂੰ ਦਿੱਤਾ। ਤੂੰ ਮੈਨੂੰ ਇਹ ਦੱਸ, ਕਿੰਨੇ ਘੰਟੇ ਲੱਗ ਗਏ?
ਵੀਰੇ 3 ਘੰਟੇ ਲੱਗ ਗਏ ਸੀ।
3 ਘੰਟੇ। ਮਜ਼ਾ ਆਇਆ ਕੰਮ ਕਰਕੇ?
ਹਾਂਜੀ ਵੀਰੇ।
ਕਿਸੇ ਤੋਂ ਕੁਛ ਮੰਗਿਆ ਤਾਂ ਨਹੀਂ?
ਨਹੀਂ ਵੀਰੇ।
ਕਿਸੇ ਤੋਂ ਕੁਛ ਖੋਇਆ ਤਾਂ ਨਹੀਂ?
ਨਹੀਂ ਵੀਰੇ।
ਤੈਨੂੰ ਪਤਾ, ਤੂੰ ਹੁਣ ਮੰਗਣ ਵਾਲਾ ਨਹੀਂ ਰਿਹਾ, ਹੁਣ ਤੂੰ ਬਿਜ਼ਨਸਮੈਨ ਬਣ ਗਿਆ।
ਸੱਚੀ ਵੀਰੇ?
ਹਾਂ, ਤੂੰ ਮੇਰੀ ਵੀ ਲਾਜ ਰੱਖੀ ਤੇ ਆਪਣੀ ਪੱਗ ਦੀ ਵੀ, ਕਿਉਂਕਿ ਆਪਾਂ ਨੂੰ ਜੋ ਗੁਰੂ ਸਾਹਿਬ ਨੇ ਕਿਰਤ ਕਰਕੇ ਖਾਣਾ ਸਿਖਾਇਆ ਨਾ, ਆਪਾਂ ਉਹ ਕੀਤਾ। ਤੈਨੂੰ ਮੈਂ ਸਮਾਨ ਦਿੱਤਾ ਸੀ, ਤੂੰ ਸਮਾਨ ਵੇਚ ਕੇ ਇਮਾਨਦਾਰੀ ਨਾਲ ਪੈਸੇ ਲੈ ਕੇ ਆਇਆ। ਨਾਲੇ ਤੈਨੂੰ ਤਾਂ ਭੁੱਖ ਵੀ ਲੱਗੀ ਸੀ, ਕੁਝ ਖਾਧਾ ਨਹੀਂ ਰਾਹ 'ਚ?
ਮੈਂ ਰਾਹ 'ਚ ਦੇਖਿਆ ਵੀ ਸੀ ਅਤੇ ਮੈਨੂੰ ਨਾ ਭੁੱਖ ਵੀ ਲੱਗੀ ਸੀ। ਮੈਂ ਕਿਹਾ ਪਰ ਮੇਰੇ ਪੈਸੇ ਨਹੀਂ ਹੈਗੇ, ਅਤੇ ਮੈਂ ਅੱਗੇ ਚੱਲ ਗਿਆ ਸਮਾਨ ਵੇਚਣ।
ਤੈਨੂੰ ਪਤਾ, ਇਹ ਤੇਰੀ ਪਹਿਲੀ ਕਮਾਈ ਹੈ।
ਸੱਚੀ ਵੀਰੇ?
ਹਾਂ, ਜੋ ਤੂੰ ਆਪਣੀ ਮਿਹਨਤ ਕਰਕੇ ਕਮਾਈ ਹੈ। ਆਹ ਰੱਖ ਲਾ, ਤੇ ਇਹਨੂੰ ਤੂੰ ਭਾਵੇਂ ਹੁਣ ਖਰਚ ਲਾ, ਇਹਨੂੰ ਤੂੰ ਭਾਵੇਂ ਜੋੜ ਲਾ, ਜੋ ਮਰਜ਼ੀ ਕਰ, ਤੈਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ। ਨਾਲੇ ਆਪਾਂ ਨੂੰ ਤਾਂ ਗੁਰੂ ਸਾਹਿਬ ਨੇ ਕਦੇ ਸਿਖਾਇਆ ਹੀ ਨਹੀਂ ਕਿਸੇ ਅੱਗੇ ਹੱਥ ਅੱਡਣਾ। ਆਪਾਂ ਤਾਂ ਸਿਰਫ ਹੱਥ ਜੋੜਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ, ਹੋਰ ਕਿਸੇ ਅੱਗੇ ਨਹੀਂ। ਠੀਕ ਹੈ? ਤੇ ਆਹ ਤੇਰੀ ਮਿਹਨਤ ਦੀ ਕਮਾਈ ਹੈ, ਰੱਖ ਲਾ।
ਹੁਣ ਤੂੰ ਜੋ ਮਰਜ਼ੀ ਕਰ, ਇਹਨਾਂ ਨਾਲ ਖਾ, ਇਹਨੂੰ ਘਰੇ ਲੈ ਕੇ ਜਾ ਜਾਂ ਇਹਨੂੰ ਜਿੱਥੇ ਮਰਜ਼ੀ ਖਰਚ।
ਹੁਣ ਤਾਂ ਵੀਰੇ ਆਪਣੇ ਪੈਸੇ ਖਰਚਣ ਦਾ ਸਵਾਦ ਹੀ ਵੱਖਰਾ ਆਊਗਾ।
ਇਹੀ ਤਾਂ ਮੈਂ ਨੌਜਵਾਨਾਂ ਨੂੰ ਸਮਝਾਉਣਾ ਚਾਹੁੰਦਾ, ਕਿਸੇ ਅੱਗੇ ਮੰਗਣ ਦੀ ਬਜਾਏ ਕੰਮ ਜਿਹੜਾ ਮਿਲ ਜੇ ਕਰ ਲਿਆ ਕਰੋ, ਕਿਉਂਕਿ ਕੰਮ ਕਦੇ ਵੱਡਾ ਛੋਟਾ ਨਹੀਂ ਹੁੰਦਾ, ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਹੈ।
ਜੇ ਵੀਰੇ ਮੈਂ ਇਸ ਪੈਸਿਆਂ ਨਾਲ ਕੁਝ ਹੋਰ ਕਰਨਾ ਚਾਹਵਾਂ, ਹੋਰ ਕੰਮ ਕਰਨਾ ਚਾਹਵਾਂ?
ਮਤਲਬ ਜਿਹੜੀ ਜੋਤ ਮੈਂ ਲਾਣੀ ਚਾਹੁੰਦਾ ਸੀ ਲੱਗ ਗਈ। ਹੁਣ ਤੂੰ ਮਿਹਨਤ ਕਰਨਾ ਚਾਹੁੰਦਾ ਨਾ, ਹੋਰ ਕੰਮ ਕਰਨਾ ਚਾਹੁੰਦਾ ਨਾ,
ਹਾਂਜੀ ਵੀਰੇ। ਹਾਂਜੀ ਵੀਰੇ।
ਇੱਦਾਂ ਹੀ ਤੇਰੇ ਵਰਗੇ ਕਈ ਨੌਜਵਾਨ ਕੰਮ ਕਰਨਾ ਚਾਹੁੰਦੇ ਨੇ, ਪਰ ਕਈ ਉਹਨਾਂ ਨੂੰ ਕੰਮ ਹੀ ਨਹੀਂ ਦਿੰਦੇ, ਕਿਤੇ ਅੱਗੇ ਨਾ ਨਿਕਲ ਜਾਣ। ਪਰ ਮੈਂ ਇੱਦਾਂ ਨਹੀਂ ਕਰੂੰਗਾ, ਮੈਂ ਤੇਰਾ ਸਾਥ ਦਊਂਗਾ। ਤੂੰ ਇਹਨਾਂ ਨਾਲ ਨਹੀਂ ਕਰਨਾ ਕੁਛ, ਇਹ ਤੇਰੀ ਮਿਹਨਤ ਦੀ ਕਮਾਈ ਆ, ਇਹਨੂੰ ਤੂੰ ਜੇਬ 'ਚ ਪਾ, ਮੈਂ ਤੇਰਾ ਸਾਥ ਦਊਂਗਾ। ਪਹਿਲਾਂ ਆਹੀ ਚੀਜ਼ ਵੇਚ ਕੇ ਆਇਆ ਨਾ, ਤੂੰ ਇਹ ਸਮਝ ਹੁਣ ਤੇਰਾ ਬਿਜ਼ਨਸ ਬਣ ਗਿਆ, ਠੀਕ ਹੈ?
ਹਾਂਜੀ ਵੀਰੇ।
ਤੂੰ ਆ ਵੀ ਵੇਚ ਕੇ ਆ, ਹੌਲੀ ਹੌਲੀ ਤੈਨੂੰ ਹੋਰ ਸਮਾਨ ਦਊਂਗਾ, ਠੀਕ ਹੈ?
ਹਾਂਜੀ ਵੀਰੇ।
ਇੱਕ ਦਿਨ ਇਹੋ ਜਿਹਾ ਆਊਗਾ ਤੇਰੇ ਕੋਲ ਇੰਨੇ ਪੈਸੇ ਹੋਣਗੇ, ਤੂੰ ਜਿਹੜਾ ਮਰਜ਼ੀ ਬਿਜ਼ਨਸ ਕਰ ਸਕੇਂਗਾ। ਜਿਵੇਂ ਉਹ ਕਮਾਈ ਕੀਤੀ ਹੈ ਨਾ, ਉਵੇਂ ਤੂੰ 100 ਰੁਪਇਆ ਹੋਰ ਕਮਾਉਣਾ ਇਹਦੇ 'ਚੋਂ। ਵੇਚ ਲਏਂਗਾ?
ਹਾਂਜੀ ਵੀਰੇ। ਤੇ ਹੁਣ ਮੈਂ ਨਾ 3 ਘੰਟੇ ਲਏ ਸੀ ਨਾ ਪਹਿਲਾਂ, ਹੁਣ ਮੈਂ ਅੱਧੇ ਘੰਟੇ 'ਚ ਹੀ ਆ ਜਾਊਂਗਾ।
ਇਹ ਤਾਂ ਹੁਣ ਤੇਰੇ 'ਤੇ ਡਿਪੈਂਡ ਕਰਦਾ। ਮਿਹਨਤ ਕਰਨੀ ਆ, ਸਹੀ ਤਰੀਕੇ ਕਰਨੀ ਆ, ਗਲਤ ਰਾਹ ਨਹੀਂ ਜਾਣਾ।
ਠੀਕ ਆ ਵੀਰੇ।
ਜਾ ਸ਼ਾਬਾਸ਼।
ਬਸ ਆ ਗਿਆ, ਠੀਕ ਹੈ, ਅੱਧੇ ਘੰਟੇ 'ਚ ਆ ਗਿਆ ਵੀਰੇ।
ਭਾਜੀ ਤੁਸੀਂ ਸਹੀ ਕਹਿੰਦੇ ਸੀਗੇ, ਮੈਂ ਤਾਂ ਐਵੇਂ ਹੀ ਕੁਝ ਹੋਰ ਸੋਚੀ ਜਾਂਦਾ ਸੀ ਉਹਦੇ ਬਾਰੇ।
ਤੂੰ ਕੀ ਕਹਿ ਰਿਹਾ ਸੀ? ਬਾਹਲੇ ਸਿਆਣੇ ਨਾ ਬਣਿਆ ਕਰੋ। ਬਾਹਲਾ ਤਾਂ ਨਹੀਂ, ਪਰ ਮੈਨੂੰ ਇੰਨੀ ਕੁ ਅਕਲ ਹੈਗੀ ਆ ਕਿ ਹਰ ਇਨਸਾਨ ਨੂੰ ਇੱਕੋ ਤੱਕੜੀ 'ਚ ਨਹੀਂ ਤੋਲਣਾ ਚਾਹੀਦਾ। ਨਾਲੇ ਮੈਨੂੰ ਪੂਰਾ ਯਕੀਨ ਆ, ਬੰਦੇ ਨੇ ਤੇਰੇ ਤੋਂ ਪੈਸੇ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ ਹੋਣੀ, ਸਿਰਫ ਇਹੀ ਕਿਹਾ ਹੋਣਾ ਕਿ ਵੀਰੇ ਭੁੱਖ ਲੱਗੀ, ਥੋੜ੍ਹੇ ਜਿਹੇ ਪੈਸੇ ਦੇ ਦਿਓ। ਇਹੀ ਕਿਹਾ ਸੀ ਨਾ?
ਹਾਂਜੀ ਭਾਜੀ।
ਤੈਨੂੰ ਪਤਾ ਆਪਣੇ ਹੱਥ 'ਚ ਹੁੰਦਾ, ਆਪਾਂ ਕਿਸੇ ਬਾਰੇ ਕੁਝ ਵੀ ਸੋਚ ਲਈਏ। ਮੈਂ ਨਹੀਂ ਕਹਿੰਦਾ ਹਰ ਇਨਸਾਨ ਮਾੜਾ ਹੁੰਦਾ ਤੇ ਹਰ ਇਨਸਾਨ ਚੰਗਾ ਹੁੰਦਾ, ਪਰ ਆਪਾਂ ਨੂੰ ਤਾਂ ਪਰਖ ਕਰਨੀ ਚਾਹੀਦੀ ਹੈ ਨਾ। ਹੁਣ ਦੇਖ, ਉਹ ਕਿੰਨੀ ਮਿਹਨਤ ਕਰਕੇ ਕਿੰਨੇ ਲੋਕਾਂ ਨੂੰ ਮਿਲਿਆ ਹੋਣਾ। ਉਹਦੇ ਦਿਮਾਗ 'ਚ ਪਤਾ ਕੀ ਹੋਣਾ ਕਿ ਮੈਨੂੰ ਕਿਸੇ ਨੇ ਕੋਈ ਕੰਮ ਦਿੱਤਾ।
ਮੇਨ ਗੱਲ ਇਹੀ ਹੈ, ਆਪਾਂ ਕਿਸੇ ਨੂੰ ਜੱਜ ਤਾਂ ਕਰ ਲੈਂਦੇ ਹਾਂ, ਪਰ ਕਿਸੇ ਨੂੰ ਮੌਕਾ ਨਹੀਂ ਦਿੰਦੇ। ਜੇ ਇੱਦਾਂ ਹੀ ਕਿਸੇ ਹਰ ਬੰਦੇ ਨੂੰ ਕੰਮ ਮਿਲਣ ਲੱਗ ਜੇ ਤੇ ਆਪਣੇ ਹਾਲਾਤ ਨਾ ਸੁਧਰ ਜਾਣ।
ਗੱਲ ਤਾਂ ਭਾਜੀ ਸਹੀ ਕਹਿ ਰਹੇ ਹੋ ਤੁਸੀਂ। ਤੁਸੀਂ ਆਮ ਜਿਹੇ ਇਨਸਾਨ ਨੂੰ ਬਿਜ਼ਨਸਮੈਨ ਬਣਾਤਾ। ਜੇ ਇਦਾਂ ਦੀ ਸੋਚ ਹਰ ਇੱਕ ਦੀ ਹੋ ਜੇ, ਆਪਣੇ ਪੰਜਾਬ ਦੇ ਹਾਲਾਤ ਨਾ ਸੁਧਰ ਜਾਣ।
ਪੰਜਾਬ ਦੇ ਕਿਉਂ, ਸਾਰੀ ਦੁਨੀਆ ਦੇ ਸੁਧਰ ਜਾਣ। ਤੈਨੂੰ ਪਤਾ ਲੋਕੀ ਮਾੜੇ ਰਾਹ ਤੇ ਕਦੋਂ ਪੈਂਦੇ ਆ? ਜਦੋਂ ਕੋਈ ਚੰਗਾ ਰਾਹ ਦਿਖਾਉਣ ਵਾਲਾ ਨਹੀਂ ਹੈਗਾ। ਹਰ ਬੰਦੇ ਨੂੰ ਆਪਣਾ ਲਾਲਚ ਆ, ਕੋਈ ਕਿਸੇ ਬਾਰੇ ਨਹੀਂ ਸੋਚਦਾ, ਕੋਈ ਆਉਣ ਵਾਲੀ ਪੀੜ੍ਹੀ ਬਾਰੇ ਨਹੀਂ ਸੋਚਦਾ, ਕੋਈ ਆਉਣ ਵਾਲੀ ਨੌਜਵਾਨੀ ਬਾਰੇ ਨਹੀਂ ਸੋਚਦਾ। ਨਾਲੇ ਨੌਜਵਾਨ ਕਿਹੜਾ ਘੱਟ ਨੇ, ਪਹਿਲਾਂ ਕੰਮ ਜੱਜ ਕਰਦੇ ਨੇ ਕਿ ਸਾਡੇ ਤੇ ਸੂਟ ਕਰੂਗਾ ਜਾਂ ਨਹੀਂ ਕਰੂਗਾ। ਹੱਥੀਂ ਕੰਮ ਕਰਨ ਵਾਲਾ ਤਾਂ ਕੋਈ ਰਹਿ ਹੀ ਨਹੀਂ ਗਿਆ, ਮਿਹਨਤ ਤਾਂ ਕੋਈ ਕਰਨਾ ਹੀ ਨਹੀਂ ਚਾਹੁੰਦਾ, ਸਾਰੇ ਵਿਹਲੇ ਰਹਿ ਕੇ ਪੈਸਾ ਕਮਾਉਣਾ ਚਾਹੁੰਦੇ ਨੇ। ਤੇ ਹਰ ਕਿਸੇ ਦੀ ਕਿਸਮਤ ਚੰਗੀ ਨਹੀਂ ਹੁੰਦੀ। ਇਸ ਕਰਕੇ ਸੁਨੇਹਾ ਤਾਂ ਇਹੀ ਆ ਕਿ ਜਿਹੜਾ ਕੰਮ ਮਿਲਦਾ ਪੂਰੀ ਮਿਹਨਤ ਨਾਲ ਕਰਨਾ ਚਾਹੀਦਾ ਤੇ ਜਿਹਦਾ ਕੰਮ ਹੋ ਰਿਹਾ ਉਹਨੂੰ ਵੀ ਬਣਦਾ ਹੱਕ ਦੇ ਦੇਣਾ ਚਾਹੀਦਾ।
ਜਿਹੜੇ ਹੱਥਾਂ 'ਚ ਮਿਹਨਤ ਲਿਖੀ ਹੁੰਦੀ ਹੈ, ਉਹਨਾਂ ਹੱਥਾਂ ਨੂੰ ਰੱਬ ਤੋਂ ਇਲਾਵਾ ਕਿਸੇ ਅੱਗੇ ਜੋੜਨ ਦੀ ਲੋੜ ਨਹੀਂ ਪੈਂਦੀ। ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ।